ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਕਾਫੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਵੀਰ ਨੂੰ। ਇਹ ਵੀਰ ਜਦੋਂ ਵਿਦੇਸ਼ ਤੋਂ ਇੰਡੀਆ ਵਾਪਸ ਆਉਂਦਾ ਹੈ ਤਾਂ ਇੰਡੀਆ ਆ ਕੇ ਇਹ ਵੀਰ ਆਪਣੇ ਭਰਾ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਵੀਰ, ਛੋਟੀ ਗੱਡੀ ਨਾ ਲੈ ਕੇ ਆਵੀਂ, ਮੇਰੇ ਕੋਲੇ ਸਮਾਨ ਕਾਫੀ ਜ਼ਿਆਦਾ ਹੈ, ਵੱਡੀ ਗੱਡੀ ਲੈ ਕੇ ਆਵੀਂ। ਤਾਂ ਅੱਗੋਂ ਵੀਰ ਦੇਖੋ ਛੋਟਾ ਹਾਥੀ ਚੁੱਕ ਲਿਆਉਂਦਾ ਹੈ। ਦੇਖੋ, ਪਹਿਲਾਂ ਤੁਸੀਂ ਵੀ ਪੂਰੀ ਵੀਡੀਓ ਦੇਖੋ।
ਅਸੀਂ ਜੀ ਕਨੇ- ਕੈਨੇਡਾ ਤੋਂ ਆਏ, ਆਹ ਬੰਦੇ ਨੂੰ ਸੱਦਿਆ।
ਸਾਰੀ ਸਾਰੀ ਰਾਤ ਲੱਗ ਗਿਆ ਤਰਪਾਲ ਪਾਉਂਦਿਆਂ ਨੂੰ ਸਾਨੂੰ।
ਕਿ ਵੀ- ਨਹੀਂ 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 ਨਹੀਂ, ਗ- ਗੱਡੀ ਵੱਡੀ, ਗੱਡੀ ਵੱਡੀ ਲੈ ਆਈ, ਸਮਾਨ ਵਾਧਾ, ਸਾਲਾ ਛੋਟਾ ਹਾਥੀ ਲੈ ਆਇਆ। ਉਹ ਭੱਜ ਗਿਆ, ਕਹਿੰਦਾ ਮੈਂ ਨਹੀਂ ਜਾਣਾ।
ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ? ਵਧੀਆ ਲੱਗੀ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖ ਕੇ ਜਾਇਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।